ਤੁਸੀਂ ਨਹੀਂ ਉੱਠਣਾ, ਤੁਸੀਂ ਉਦੋਂ ਵੀ ਨਹੀਂ ਉੱਠਣਾ ਜਦੋਂ ਘਰੇ ਅੱਗ ਲੱਗ ਗਈ। ਜਿਸ ਦਿਨ ਘਰੇ ਜੰਮੀ ਹੋਈ ਧੀ ਨਾ ਵਾਰਦਾਤ ਹੋ ਗਈ ਨਾ ਕੋਈ, ਤੇ ਉਹਦੇ ਅੱਖਾਂ 'ਚ ਘਸੁੰਨ ਦੇ ਕੇ ਰੋਵੋਗੇ, ਜੇ ਕਿਤੇ ਉਹਦੇ ਤੁਰ ਪੈਂਦੇ ਤਾਂ ਬਚ ਜਾਂਦੇ। ਸਾਰੀ ਰਾਤ ਬੱਚੀ ਘਰੋਂ ਬਾਹਰ ਰਹੀ ਹੋਵੇ ਸਤਾਰਾਂ ਸਾਲ ਦੀ, ਤੇ ਸਕੇ ਪਿਓ ਨੇ ਦੋ ਲੱਖ ਰੁਪਈਆ ਲੈ ਕੇ ਰਾਜੀਨਾਮਾ ਕਰ ਲਿਆ ਹੋਵੇ। ਮੈਂ ਇਹਦੇ ਵਿੱਚ ਸਜ਼ਾ ਦਾ ਹੱਕਦਾਰ ਰੇਪ ਕਰਨ ਵਾਲੇ ਨੂੰ ਨਹੀਂ ਕਹੂੰਗਾ, ਇਹਦੇ 'ਚ ਸਜ਼ਾ ਦਾ ਹੱਕਦਾਰ ਕੁੜੀ ਦਾ ਪਿਓ ਆ, ਜਿਹਨੇ ਦੋ ਲੱਖ ਰੁਪਈਆ ਲਿਆ ਤੇ ਕੁੜੀ ਨੂੰ ਕਿਹਾ ਵੀ ਜਾ ਘਰੋਂ ਬਾਹਰ। ਰੇਪ ਹੋਇਆ ਸਿੱਖਾਂ ਦੀ ਬੱਚੀ ਦਾ, ਰੇਪ ਕੀਤਾ ਸਿੱਖਾਂ ਦੇ ਬੱਚੇ ਨੇ, ਤੇ ਪੈਸੇ ਵੀ ਇੱਕ ਸਿੱਖ ਨੇ ਲਏ ਆ ਰੇਪ ਕਰਨ ਵਾਲੇ ਤੋਂ ਵੀ ਜੇ ਤੂੰ ਕਰ ਲਿਆ ਤੇ ਕੋਈ ਚੱਕਰ ਨਹੀਂ ਹੈਗੀ, ਭਾਫ ਨਹੀਂ ਨਿਕਲਣੀ ਚਾਹੀਦੀ। ਇਹ ਜੇ ਔਲਾਦ ਮਾੜੀ ਹੈ, ਇੱਥੇ ਪੰਥ ਨੂੰ ਮਿਹਣਾ ਨਹੀਂ ਦੇਣਾ ਚਾਹੀਦਾ। ਜੇ ਔਲਾਦ ਮਾੜੀ ਹੈ, ਇੱਥੇ ਇਮੋਸ਼ਨਲ ਨਹੀਂ ਕਰਨਾ ਕਿਸੇ ਨੂੰ ਵੀ ਸਾਡੀ ਬੱਚੀ ਦਾ ਰੇਪ ਹੋ ਗਿਆ, ਸਾਡੀ ਮਦਦ ਕਰੋ ਆ ਕੇ। ਪੰਥ ਦਰਦੀ ਤਾਂ ਜੇਲ੍ਹਾਂ 'ਚ ਬੈਠੇ ਆ, ਪੰਥ ਦਰਦੀ ਤਾਂ ਭਗੌੜੇ ਤੁਰੇ ਫਿਰਦੇ ਆ, ਪੰਥ ਦਰਦੀਆਂ ਦੇ ਤਾਂ ਐਨਕਾਊਂਟਰ ਹੋ ਗਏ। ਜਿਹੜੇ ਕੁਲਵੰਤ ਸਿੰਘ ਸਹੋਤਾ ਨੇ ਕਾਨਫਰੰਸ ਕੀਤੀ ਆ ਜਗਰਾਉਂ ਮੇਰੇ ਖਿਲਾਫ, ਉਹਨੇ ਵੀ ਉਹੀ ਬਚਨ ਕਹੇ ਵੀ ਇਹ ਮੁਸਲਮਾਨਾਂ ਦਾ ਮੁੰਡਾ ਬਾਣਾ ਪਾਈ ਫਿਰਦਾ। ਅਨੰਦਪੁਰ ਸਾਹਿਬ ਬੇਅਦਬੀ ਵਿੱਚ ਵੀ ਤਾਂ ਇਹ ਹੋਇਆ ਸੀ, ਸਲਾਹ ਨਾ ਲਓ ਇਹ ਤਾਂ ਮੁਸਲਮਾਨਾਂ ਦਾ ਮੁੰਡਾ। ਪ੍ਰੋਡਿਊਸਰ ਦੀ ਕੁੱਟਮਾਰ ਦੇ ਵਿੱਚ ਵੀ ਤਾਂ ਇਹ ਹੋਇਆ ਸੀ ਵੀ ਇਹ ਤਾਂ ਭੇਖੀ ਹੈ, ਇਹ ਤਾਂ ਅਸਲੀ ਨਿਹੰਗ ਸਿੰਘ ਨਹੀਂ ਹੈਗਾ, ਇਹ ਤਾਂ ਮੁਸਲਮਾਨਾਂ ਦਾ ਮੁੰਡਾ। ਬੁੱਤ ਤੋੜੇ ਸੀ ਉੱਥੇ ਵੀ ਤਾਂ ਡੀਸੀ ਨੂੰ ਮੰਗ ਪੱਤਰ ਸਾਡੇ ਜਥੇਬੰਦੀਆਂ ਨੇ ਇਹੀ ਦਿੱਤਾ ਸੀ ਵੀ ਇਹ ਬੁੱਢੇ ਦਲ ਦਾ ਬੰਦਾ ਨਹੀਂ ਹੈਗਾ, ਇਹ ਤਾਂ ਮੁਸਲਮਾਨਾਂ ਦਾ ਮੁੰਡਾ ਊਈਂ ਬਾਣਾ ਪਾਈ ਫਿਰਦਾ। ਇੱਥੋਂ ਤੱਕ ਮੈਂ ਮੀਡੀਆ ਦੇ ਵਿੱਚ ਇਹ ਸਾਬਤ ਕਰ ਦਿੰਨਾ, ਇੱਕ ਕਮੇਟੀ ਬਣਾ ਲਓ, ਮੈਂ ਤੁਹਾਨੂੰ ਫੋਟੋ ਦੂੰ, ਜੇ ਉਸ ਬੰਦੇ ਦੀ ਸੁੰਨਤ ਨਾ ਕੀਤੀ ਹੋਈ ਤਾਂ ਸਿਰ ਵੱਢ ਕੇ ਲੈ ਜਾਓ। ਪੰਜ ਤਖਤ ਅਜੇ ਤੱਕ ਆਵਾਜ਼ ਨਹੀਂ ਆਈ। ਜਿੰਨੇ ਵੀ ਇੱਥੇ ਹਾਜ਼ਰ ਹੋਏ ਨੇ ਮਹਾਂਪੁਰਖ ਨੇ, ਸੰਤ ਨੇ, ਸਮਝਦਾ ਸਭ ਦਾ ਸਤਿਕਾਰ ਆ। ਜਿੰਨਾ ਚਿਰ ਪਿਓ ਨਹੀਂ ਬੋਲਦਾ ਓਨਾ ਚਿਰ ਤਾਂ ਕੋਈ ਬੋਲਿਆ ਹਾਜ਼ਰੀ ਨਹੀਂ ਲੱਗਦੀ। ਜੇ ਜਗਰਾਉਂ ਵਾਲੀ ਲੜਕੀ ਨੇ ਬਾਬੇ ਤੇ ਪਰਚਾ ਕਰਾਤਾ ਤੇ ਕਰਾਤਾ, ਦੂਜੀ ਲੜਕੀ ਨੇ ਪਰਚਾ ਕਰਾਤਾ ਤੇ ਕਰਾਤਾ, ਉਹ ਸਿੱਖਾਂ ਦੇ ਗੁਰਦੁਆਰਾ ਸਾਹਿਬ ਦੀ ਬੇਅਦਬੀ ਹੋਈ ਆ, ਹਜੇ ਤੱਕ ਦੋ ਸੌ ਪਚਾਨਵੇਂ ਐਸਜੀਪੀਸੀ ਨੇ ਲਵਾਈ ਕਿਉਂ ਨਹੀਂ? ਇਸ ਲਈ ਇਕੱਠ ਕੀਤੇ ਆ। ਤੁਹਾਡੀ ਜਾਨ ਨਹੀਂ ਲੈਣੀ ਕਿਸੇ ਦੀ, ਤੁਹਾਡੇ ਸਿਰ ਨਹੀਂ ਚਾਹੀਦੇ। ਅੱਗੇ ਵੀ ਇੱਥੇ ਗੱਲਬਾਤ ਹੋਈ ਆ ਵੀ ਇਦੂੰ ਅੱਗੇ ਐਕਸ਼ਨ ਲਵਾਂਗੇ, ਅਸੀਂ ਆਪੇ ਐਕਸ਼ਨ ਲੈ ਲਾਂਗੇ, ਪਰ ਪਿੱਛੋਂ ਸਾਨੂੰ ਸਿਰ ਖੜੇ ਚਾਹੀਦੇ ਆ ਵੀ ਪਿੱਛੇ ਸਾਡੇ ਬੈਠੇ ਆ ਵੀ ਬੰਦੇ। ਪਿੰਡਾਂ ਦੇ ਵਿੱਚ ਤੁਸੀਂ ਗਰੁੱਪ ਬਣਾਉਂਦੇ ਆ, ਤੁਸੀਂ ਕਲੱਬ ਬਣਾਉਂਦੇ ਆ, ਭਗਤ ਸਿੰਘ ਦੇ ਨਾਂ ਦੇ ਬਣਾ ਦਿਓ, ਊਧਮ ਸਿੰਘ ਦੇ ਬਣਾ ਦਿਓ, ਫਲਾਨੇ ਦੇ ਨਾਂ ਦੇ ਬਣਾ ਦਿਓ। ਕਾਹਦੇ ਲਈ ਬਣਾਉਂਦੇ ਆ? ਦਰਖਤ ਲਾਤੇ, ਇੱਕ ਦੋ ਕੁੜੀਆਂ ਦੇ ਵਿਆਹ ਕਰਤੇ, ਇਲਾਜ ਕਰਾਤਾ, ਮਾੜੀ ਮੋਟੀ ਐਂਬੂਲੈਂਸ ਲੈ ਲਈ, ਹੋਰ ਕਾਹਦੇ ਹੱਥ ਲਾਉਣੇ? ਪੰਜਾਬ ਦੇ ਹੋਵੋ ਜਾਏ ਤੇ ਪਿੰਡਾਂ ਦੇ ਵਿੱਚ ਦਰਖਤ ਲਾਉਂਦੇ ਤੁਰੇ ਫਿਰੋ, ਦਰਖਤ ਲਾਉਣਾ ਮਾੜੀ ਗੱਲ ਨਹੀਂ ਹੈ, ਵੱਢੇ ਕਿਹਨੇ ਆ? ਪਿੰਡਾਂ ਦੇ ਵਿੱਚ ਜਥੇਦਾਰ ਹੋਣੇ ਚਾਹੀਦੇ ਸੀ, ਹਰੇਕ ਪਿੰਡ ਦੇ ਵਿੱਚ ਇੱਕ ਜਥੇਦਾਰ ਹੋਵੇ, ਉਹਦੇ ਨਾਲ ਪੰਜਾਂ ਸੱਤਾਂ ਸਿੰਘਾਂ ਦਾ ਜੱਥਾ ਹੋਵੇ।
ਜਿਹੜੇ ਫੈਸਲੇ ਖਾਲਸੇ ਦੀਆਂ ਅਦਾਲਤਾਂ 'ਚ ਹੁੰਦੇ ਸੀ, ਖਾਲਸਿਆਂ ਦੀ ਤਖਤ ਤੇ ਹੁੰਦੇ ਸੀ, ਉਹ ਫੈਸਲੇ ਧੀਆਂ ਭੈਣਾਂ ਦੇ ਬੇਅਦਬੀਆਂ ਦੇ ਪੰਚਾਇਤਾਂ 'ਚ ਕਿਵੇਂ ਉੱਠ ਗਏ? ਤੁਸੀਂ ਕਸੂਰਵਾਰ ਆ ਸਾਰੇ। ਪਿੰਡਾਂ ਦੇ ਵਿੱਚੋਂ ਖਾਲਸਾ ਰੂਪ ਖਤਮ ਹੁੰਦਾ ਜਾ ਰਿਹਾ ਵਾ, ਫੈਸ਼ਨ ਦਾ ਖਾਲਸਾ ਰਹਿ ਗਿਆ। ਬਾਪੂ ਤਰਸੇਮ ਸਿੰਘ ਜੀ ਆਏ ਨੇ, ਜਿਉਂ ਆਇਆਂ ਆਖਦੇ ਆ, ਬਹੁਤ ਧੰਨਵਾਦ ਉਹਨਾਂ ਦਾ। ਭਾਈ ਅੰਮ੍ਰਿਤਪਾਲ ਸਿੰਘ ਜੀ ਨਜ਼ਰਬੰਦ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ। ਉਹਨਾਂ ਨੇ ਹੰਭਲਾ ਮਾਰਿਆ, ਖਾਲਸਾ ਵੀਰ ਚਲਾਈ, ਨੌਜਵਾਨਾਂ ਨੂੰ ਅੰਮ੍ਰਿਤ ਪਾਣ ਦੇ ਜਿਹੜੀ ਗੱਲਬਾਤ ਕੀਤੀ। ਜੇ ਅੰਕੜੇ ਕੱਢਦੇ ਸੀ ਤੇ ਖਾਲਸਾ ਵੀਰ ਦੇ ਪੇਜਾਂ ਤੋਂ ਵੀ ਪੈਂਦੇ ਸੀ ਵੀ ਅੱਜ ਇੰਨੇ ਬੰਦਿਆਂ ਨੇ ਅੰਮ੍ਰਿਤ ਛਕਿਆ, ਨੌਜਵਾਨਾਂ ਨੇ ਇੰਨਾ ਛਕਿਆ, ਵੀ ਜਿਹਦੇ ਅੰਕੜੇ ਕੁਛ ਸੋਲਾਂ ਅਠਾਰਾਂ ਹਜ਼ਾਰ ਆਏ ਆ ਛੇ ਮਹੀਨਿਆਂ 'ਚ। ਰਿਜ਼ਲਟ ਇੱਕ ਬੰਦੇ ਨੇ ਨਹੀਂ ਦਿੱਤਾ ਉਸ ਗੱਲ ਦਾ। ਤੁਸੀਂ ਇਮੋਸ਼ਨਲ ਹੋ ਕੇ ਨਾ ਤੁਰੋ। ਜੇ ਇਮੋਸ਼ਨਲ ਹੋ ਕੇ ਤੁਰੋਗੇ ਤੇ ਤੁਹਾਡਾ ਸੌਣ ਤੋਂ ਬਾਅਦ ਉੱਠੋਗੇ ਤੇ ਉਦੋਂ ਮਨ ਬਦਲ ਜਾਣਾ। ਇਹ ਤਾਂ ਦੇਖਣਾ ਪੈਣਾ ਵੀ ਚਰਖੜੀ ਤੇ ਚੜ੍ਹਨਾ ਕੀ ਹੁੰਦਾ, ਇਹ ਤਾਂ ਇਤਿਹਾਸ ਪੜ੍ਹਨਾ ਪੈਣਾ ਵੀ ਰੰਬੀ ਨਾਲ ਕਿਵੇਂ ਬੰਦ-ਬੰਦ ਕੱਟਿਆ ਜਾਊਗਾ, ਇਹ ਤਾਂ ਵੇਖਣਾ ਪੈਣਾ ਵੀ ਆਪਾਂ ਇਤਿਹਾਸ ਪੜ੍ਹ ਕੇ ਖੋਪਰ ਲਹਿਣਾ ਕੀ ਹੁੰਦਾ। ਸੁਣਨਾ ਨਾ ਸਿੱਖੋ। ਇਹਨਾਂ ਸਾਧੂਆਂ ਨੇ ਜਿਹੜੇ ਇਹ ਬੂਬਣੇ ਬਣੇ ਬੈਠੇ ਨਾ ਡੇਰਿਆਂ 'ਚ, ਇਹਨਾਂ ਨੇ ਤੁਹਾਨੂੰ ਪੁਰਖਿਆਂ ਦਾ ਇਤਿਹਾਸ ਸੁਣਾ ਸੁਣਾ ਕੇ ਤੁਹਾਡਾ ਮਾਈਂਡ ਵਾਸ਼ ਕਰਤਾ ਤੇ ਉਹ ਆਪਦੇ ਵਿੱਚ ਹੀ ਦਿਖਾਈ ਜਾਂਦੇ ਵੀ ਅਸੀਂ ਹੀ ਉਹਨਾਂ ਦੇ ਰੂਪ ਹੈਗੇ ਆ, ਹੋਰ ਇੱਥੇ ਕੋਈ ਗੱਲਬਾਤ ਨਹੀਂ ਹੈ। ਜਿੰਨੇ ਨੌਜਵਾਨ ਇੱਥੇ ਬੈਠੇ ਨੇ, ਵਿਆਹੇ ਨੇ ਜਾਂ ਵਿਆਹ ਹੋਣਗੇ, ਜਦੋਂ ਤੁਸੀਂ ਆਪਦੇ ਬੱਚਿਆਂ ਨੂੰ ਕਹੋਗੇ ਨਾ ਸਾਡੇ ਵੱਡੇ ਸੀਗੇ ਜਿਹੜੇ ਚਰਖੜੀਆਂ ਤੇ ਚੜ੍ਹੇ ਆ, ਉਹਨਾਂ ਨੇ ਕਹਿਣਾ ਐਵੇਂ ਝੂਠ ਮਾਰਦਾ, ਅਸੀਂ ਤਾਂ ਵੇਖੇ ਨਹੀਂ। ਜੇ ਇੱਥੋਂ ਤੱਕ ਚਰਖੜੀਆਂ ਦਾ ਇਤਿਹਾਸ ਆਇਆ ਸਾਡੇ ਬਜ਼ੁਰਗਾਂ ਨੇ ਵੇਖਿਆ, ਜੇ ਇੱਥੋਂ ਤੱਕ ਇਤਿਹਾਸ ਆਇਆ ਸਾਡੇ ਬਜ਼ੁਰਗ ਸ਼ਹੀਦ ਹੋਏ ਆ, ਜੇ ਇੱਥੋਂ ਤੱਕ ਇਤਿਹਾਸ ਆਇਆ ਸਾਡੇ ਬਜ਼ੁਰਗਾਂ ਨੇ ਚੁਰਾਸੀ ਦੇਖੀ ਆ, ਤੇ ਇਦੂੰ ਗਾਂਹ ਇਤਿਹਾਸ ਤਾਂ ਹੀ ਜਾਊਗਾ ਜੇ ਹੁਣ ਕੋਈ ਵੇਖਾਂਗੇ ਤਾਂ। ਮੈਂ ਨੁਕਸਾਨ ਨਹੀਂ ਚਾਹੁੰਦਾ ਕਿਸੇ ਦਾ, ਪਰ ਮੈਂ ਚਾਹੁੰਦਾ ਅਮਨ ਸ਼ਾਂਤੀ ਰਵੇ। ਪਰ ਇਹੋ ਜਿਹੀ ਅਮਨ ਸ਼ਾਂਤੀ ਤੋਂ ਲੈਣਾ ਹੀ ਕੀ ਆ? ਨਾ ਤੁਹਾਡੀਆਂ ਇੱਜ਼ਤਾਂ, ਨਾ ਤੁਹਾਡੀਆਂ ਦਸਤਾਰਾਂ, ਨਾ ਤੁਹਾਡਾ ਗ੍ਰੰਥ ਸਾਹਿਬ, ਤੁਹਾਡਾ ਨਾ ਧੀ ਭੈਣ ਮਾਂ ਪੁੱਤ ਸੇਫ ਆ, ਨਾ ਤੁਹਾਡੇ ਬੱਚੇ ਸੇਫ ਆ। ਉਧਰ ਪਿਓ ਦੀ ਪੱਗ ਨਹੀਂ ਪਤਾ ਕਿੱਥੇ ਪਈ ਹੁੰਦੀ ਆ, ਜਿਹੜੇ ਮਰਜ਼ੀ ਗੁਰੂ ਘਰੇ ਉੜ ਜਾਓ, ਕਿਸੇ ਨੂੰ ਕੁਝ ਨਹੀਂ ਪਤਾ। ਜੇ ਮੈਂ ਕਹਾਂ ਸਿੱਖਾਂ ਦਾ ਇਕੱਠ ਆ, ਦੋ ਹਜ਼ਾਰ ਦੀ ਗਿਣਤੀ ਆ, ਹੱਥ ਖੜਾ ਕਰਕੇ ਦੱਸੋ ਦੋ ਹਜ਼ਾਰ ਦੇ ਵਿੱਚ ਅੱਜ ਗ੍ਰੰਥੀ ਸਿੰਘ ਕਿੰਨੇ ਬੈਠੇ ਆ? ਜੇ ਦੋ ਹਜ਼ਾਰ ਗਿਣਤੀ ਦੇ ਵਿੱਚੋਂ ਚਾਰ ਹੱਥ ਖੜੇ ਹੋਏ ਆ, ਤੇ ਇਦੂੰ ਗਾਂਹ ਆਪਣੀ ਕੀ ਆ ਗੱਲਬਾਤ, ਸਿੱਖਾਂ ਦਾ ਇਤਿਹਾਸ ਕੀ ਕਹਿੰਦਾ ਤੁਹਾਨੂੰ ਭਲੀ ਭਾਂਤ ਪਤਾ। ਕਿਰਾਏ ਤੇ ਦਿਆ ਕਰੋਗੇ ਤੁਸੀਂ ਗੁਰੂ ਘਰ ਵੀ ਸਾਂਭ ਲਓ ਕਿਸੇ ਹਿਸਾਬ ਨਾਲ।
ਕਿਰਾਏ ਤੇ ਗੁਰੂ ਘਰ ਦਿਆ ਕਰੋਗੇ? ਅਕਾਲ ਤਖਤ ਸਾਹਿਬ ਤਾਂ ਕਿਰਾਏ ਤੇ ਹੀ ਆ ਆਪਣਾ, ਕਿਸੇ ਨੂੰ ਪਤਾ? ਫੌਜਾਂ ਜਾਣਦੀਆਂ, ਨਿਹੰਗ ਸਿੰਘ ਫੌਜਾਂ। ਕੌਣ ਮੁਨਕਰ ਹੋ ਸਕਦਾ ਵੀ ਅਕਾਲ ਤਖਤ ਸਾਹਿਬ, ਸ੍ਰੀ ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ, ਹਜੂਰ ਸਾਹਿਬ, ਪਟਨਾ ਸਾਹਿਬ ਕਿਰਾਏ ਤੇ ਨਹੀਂ ਦਿੱਤਾ ਗੌਰਮੈਂਟ ਨੂੰ, ਤੇ ਕੋਈ ਸਾਬਤ ਕਰੇ ਵੀ ਨਹੀਂ ਦਿੱਤਾ। ਉਹ ਜਿਹੜੀ ਕੌਮ ਦਾ ਤਖਤ ਹੀ ਕਿਰਾਏ ਤੇ ਦਿੱਤਾ ਹੋਵੇ ਗੌਰਮੈਂਟ ਨੂੰ, ਉਹ ਕੌਮ ਅੱਗੇ ਕਿਵੇਂ ਵੱਧ ਸਕਦੀ ਆ? ਤੇ ਦਿੱਤਾ ਕਿਹਨੇ ਉਹ ਤੁਹਾਨੂੰ ਸਭ ਨੂੰ ਪਤਾ। ਤੁਹਾਨੂੰ ਤੁਸੀਂ ਇਹ ਬਹੁਤ ਭੁਲੇਖੇ ਜਾਂ ਵੀ ਜੇ ਤੁਸੀਂ ਦਰਬਾਰ ਸਾਹਿਬ ਜਾਂਦੇ ਆ ਤੇ ਅਕਾਲ ਤਖਤ ਸਾਹਿਬ ਮੱਥਾ ਟੇਕ ਕੇ ਦੇਗ ਕਰਾਈਏ, ਇਕੱਲਾ ਉੱਥੇ ਥੜੇ ਤੇ ਮੱਥਾ ਟੇਕਣ ਨਾਲ ਤੁਹਾਡਾ ਮੱਥਾ ਨਹੀਂ ਟੇਕਿਆ ਜਾਂਦਾ। ਮਹਾਰਾਜ ਦਾ ਹੁਕਮ ਆ, ਉਹ ਇਕੱਲਾ ਮੱਥਾ ਨਾ ਟੇਕ, ਮਨ ਵੀ ਟੇਕ। ਜਦੋਂ ਮਨ ਟੇਕੇਗਾ ਤੈਨੂੰ ਪਤਾ ਲੱਗੂਗਾ ਫੇਰ ਵੀ ਤਖਤ ਤਾਂ ਸਾਡੇ ਗੁਰੂ ਦਾ, ਬੈਠੀ ਇਹਦੇ ਤੇ ਗੌਰਮੈਂਟ ਆ ਇੰਡੀਆ ਦੀ। ਜਿੰਨਾ ਚਿਰ ਮੈਂ ਬਾਬਾ ਸਤਨਾਮ ਸਿੰਘ ਜੀ ਨੂੰ ਕਿਹਾ ਸੀਗਾ ਵੀ ਇੰਡੀਆ ਦੇ ਕਾਨੂੰਨ ਸਿੱਖਾਂ ਤੇ ਲਾਗੂ ਨਹੀਂ ਕੀ ਹੁੰਦੇ, ਮਾੜਾ ਜਿਹਾ ਤੁਸੀਂ ਇਹ ਸਮਝਾ ਦਿਓ। ਅਸਲ ਦੇ ਵਿੱਚ ਜਦੋਂ ਔਰੰਗਜ਼ੇਬ ਦੀ ਮੌਤ ਹੁੰਦੀ ਆ, ਉਹਦੇ ਪੁੱਤਰਾਂ ਵਿਚਾਲੇ ਜੰਗ ਹੁੰਦੀ ਆ, ਬਹਾਦਰ ਸ਼ਾਹ ਛੋਟਾ ਲੜਕਾ ਹੁੰਦਾ ਉਹਦਾ, ਉਹ ਮਹਾਰਾਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਚਿੱਠੀ ਲਿਖਦਾ, ਮੇਰੀ ਭਰਾਵਾਂ ਦੇ ਨਾਲ ਜੰਗ ਹੋਣੀ ਆ, ਮੇਰਾ ਤੁਸੀਂ ਸਾਥ ਦਿਓ। ਤੇ ਤੁਸੀਂ ਇਹ ਵੇਖੋ ਵੀ ਜਿਹੜਾ ਸ਼ਰਨ ਆਵੇ ਜਿਸ ਕੰਠ ਲਾਵੇ, ਮਹਾਰਾਜ ਕਹਿੰਦੇ ਠੀਕ ਆ, ਜਿਹੜਾ ਆ ਗਿਆ ਕੋਈ ਚੱਕਰ ਨਹੀਂ, ਭਾਵੇਂ ਲਾਲ ਸ਼ਹੀਦ ਕਰਵਾਏ ਸੀ ਇਹਨਾਂ ਦੇ ਪਿਤਾ ਨੇ। ਸਾਨੂੰ ਰਾਜ ਲੈ ਕੇ ਦੇਣ 'ਚ ਫਾਇਦਾ ਕੀ ਆ? ਤੇ ਬਹਾਦਰ ਸ਼ਾਹ ਨੇ ਕਿਹਾ ਸੀ ਰਹਿੰਦੀ ਦੁਨੀਆ ਤੱਕ, ਜਦੋਂ ਤੱਕ ਇੰਡੀਆ ਹਿੰਦੁਸਤਾਨ ਇਹ ਭਾਰਤ ਦੇਸ਼ ਰਹੂਗਾ, ਸਿੱਖਾਂ ਦੇ ਉੱਤੇ ਇਸ ਦੇਸ਼ ਦੇ ਕਾਨੂੰਨ ਲਾਗੂ ਨਹੀਂ ਹੋਣਗੇ। ਜਿਹੜਾ ਵੀ ਸਿੱਖਾਂ ਦੇ ਵਿੱਚ ਮੌਕੇ ਦਾ ਜਥੇਦਾਰ ਹੋਊਗਾ, ਤੁਹਾਡੇ ਤੋਂ ਬਾਅਦ ਗੁਰੂ ਹੋਵੇ ਜਥੇਦਾਰ ਹੋਵੇ, ਉਹ ਜੋ ਫੈਸਲਾ ਕਰੂਗਾ ਸਿੱਖਾਂ ਤੇ ਲਾਗੂ ਹੋਊਗਾ। ਸਿੱਖਾਂ ਕੋਲੇ ਦੂਜੀਆਂ ਕੌਮਾਂ ਦੀ ਦਰਖਾਸਤ ਤਾਂ ਚਲੀ ਜਾ ਸਕਦੀ ਆ, ਪਰ ਦੂਜੀਆਂ ਕੌਮਾਂ ਦੇ ਦੂਜੇ ਦੇਸ਼ਾਂ ਦੇ ਕਾਨੂੰਨ ਲਾਗੂ ਨਹੀਂ ਹੋਣਗੇ। ਤੇ ਉਹ ਜਥੇਦਾਰ ਦੀ ਮਰਜ਼ੀ ਆ ਉਸ ਦਰਖਾਸਤ ਦੇ ਅਧੀਨ ਆਪਦੇ ਸਿੰਘਾਂ ਨੂੰ ਕੀ ਸਜ਼ਾ ਦਿੰਦੇ ਆ, ਤੇ ਉਹ ਸਜ਼ਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਈ ਜਾਊਗੀ। ਤੇ ਅਸੀਂ ਇਹੋ ਜਿਹੇ ਰਾਹ ਪੈ ਗਏ, ਸਾਨੂੰ ਇਹੋ ਜਿਹੇ ਇਤਿਹਾਸ ਤੋਂ ਇਹਨਾਂ ਨੇ ਅਣਜਾਣ ਕਰ ਦਿੱਤਾ ਤੇ ਸਾਨੂੰ ਪਤਾ ਹੀ ਨਹੀਂ ਹੈਗਾ। ਇੱਥੇ ਸਾਡੇ ਸਾਡੇ ਬੰਦੇ ਸਾਡੇ ਵਿਰੋਧੀ ਦਰਖਾਸਤਾਂ ਦਿੰਦੇ, ਸਾਡੇ ਤੇ ਕੇਸ ਚੱਲਦਾ। ਉਹ ਸਾਡੇ ਸਿੰਘ ਹੀ ਤਾਂ ਡਿਬਰੂਗੜ੍ਹ ਬੈਠੇ, ਸਾਡੇ ਹੀ ਤਾਂ ਤਿਹਾੜ 'ਚ ਬੈਠੇ ਆ। ਭਾਏ ਇਸ ਗੌਰਮੈਂਟ ਨੇ ਤੇ ਤਖਤ ਸਾਹਿਬ ਦੇ ਜਥੇਦਾਰ ਨੂੰ ਪਤਾ ਹੀ ਨਹੀਂ ਮੇਰੇ ਕੋਲ ਪਾਵਰ ਕੀ ਆ। ਉਹਨੂੰ ਕਹੇ ਫਰੋਲ ਔਰੰਗਜ਼ੇਬ ਦੇ ਵਰਕੇ, ਫਰੋਲ ਬਹਾਦਰ ਸ਼ਾਹ ਦੇ ਵਰਕੇ, ਤੁਸੀਂ ਸਾਡੇ ਨਾਲ ਬਚਨ ਕੀਤੇ ਸੀ ਸਿੱਖਾਂ ਦੇ ਉੱਤੇ ਭਾਰਤ ਦਾ ਕਾਨੂੰਨ ਲਾਗੂ ਨਹੀਂ ਹੋ ਸਕਦਾ। ਸਾਡੇ ਬੰਦੇ ਤਿੰਨ ਸੌ ਦੋ ਜਾਂ ਯੂਪੀਏ ਜਾਂ ਨਾਸਾ ਨੂਸਾ ਜਾਂ ਟਾਡਾ ਦੇ ਵਿੱਚ ਕਿਵੇਂ ਇਸ ਕੇਸ ਦੇ ਅਧੀਨ ਅੰਦਰ ਹੋ ਜਾਣਗੇ? ਕਿਉਂਕਿ ਸਾਡੇ ਜਥੇਦਾਰਾਂ ਕੋਲੇ ਹੁਣ ਉਹ ਪਾਵਰ ਨਹੀਂ ਹੈ ਵੀ ਇਹ ਖੜ ਕੇ ਅੱਖ 'ਚ ਅੱਖ ਪਾ ਕੇ ਗੱਲ ਕਰ ਸਕਣ। ਇਹ ਸਾਡੀ ਕੌਮ ਦੇ ਬੰਦੇ ਨੇ, ਸਜ਼ਾ ਪੂਰੀ ਹੋ ਚੁੱਕੀ ਆ, ਦਓ। ਜੇ ਨਹੀਂ ਦੇਣੀ ਤਾਂ ਸਾਨੂੰ ਇਹ ਜਵਾਬ ਚਾਹੀਦਾ ਚੌਵੀ ਘੰਟਿਆਂ ਦੇ ਵਿੱਚ, ਨਹੀਂ ਫਿਰ ਤਿਆਰ ਰਹੋ। ਹੈ ਕਿਸੇ ਦੇ ਵਿੱਚ ਹਿੰਮਤ?
ਤੇ ਇਹਨਾਂ ਨੂੰ ਜਥੇਦਾਰ ਬਣਾਇਆ ਤੁਸੀਂ, ਇਹਨਾਂ ਦੇ ਅੱਗੇ ਫੁੱਲ ਸਿੱਟਦੇ ਗੁਲਾਬ ਦੇ ਤੁਸੀਂ, ਇਹ ਹੁਣੇ ਆ ਜਾਣ ਇੱਥੇ ਵੈਸ ਜਾਓਗੇ, ਤੁਹਾਨੂੰ ਤਾਂ ਡਰ ਹੀ ਬਹੁਤ ਲੱਗਦਾ ਇਹਨਾਂ ਤੋਂ। ਪਿੱਛੇ ਜੇ ਮੋਰਚੇ ਤੇ ਗੱਲ ਕੀਤੀ ਸੀ ਵੀ ਜੇ ਪਰਮਿੰਦਰ ਸਿੰਘ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਰੋਕ ਲਿਆ ਫੇਰ ਕੀ ਹੋ ਗਿਆ, ਸਾਡਾ ਪਿਓ ਅਸੀਂ ਰੋਕਾਂਗੇ, ਸਾਡੀ ਇੱਜ਼ਤ ਨਹੀਂ ਰਹੀ, ਸਾਡੀ ਪੱਗ ਨਹੀਂ ਹੈਗੀ, ਨੌਜਵਾਨੀ ਨਸ਼ਿਆਂ ਨਾਲ ਮਰ ਰਹੀ ਆ, ਗੁਰੂ ਗ੍ਰੰਥ ਸਾਹਿਬ ਸੇਫ ਨਹੀਂ, ਤੂੰ ਕਾਹਦਾ ਜਥੇਦਾਰ ਆ? ਤੇ ਜੇ ਜਥੇਦਾਰ ਆ ਤੇ ਸਵੇਰ ਨੂੰ ਐਕਸ਼ਨ ਲੈ ਇਸ ਗੱਲ ਤੇ। ਇਸ ਕਰਕੇ ਠੀਕ ਆ ਮੈਂ ਗਰਮ ਚੱਲਦਾ, ਠੀਕ ਆ ਮੈਂ ਇੱਦਾਂ ਇੱਦਾਂ ਦਾ ਹੈਗਾ, ਮੈਂ ਇੱਦਾਂ ਦਾ ਹੀ ਰਹਿਣਾ, ਮੈਂ ਬਦਲ ਨਹੀਂ ਸਕਦਾ, ਆਪਾਂ ਨਹੀਂ ਬਦਲ ਸਕਦੇ ਜਿੰਨਾ ਚਿਰ ਮਹਾਰਾਜ ਦਾ ਹੁਕਮ ਆ ਸਾਹ ਚੱਲਦੇ ਆ, ਇੱਦਾਂ ਦੀਆਂ ਹੀ ਗੱਲਾਂ ਹੋਣਗੀਆਂ।
ਬੋਲੇ ਸੋ ਨਿਹਾਲ।
ਮੈਨੂੰ ਕਦੇ ਕੋਈ ਕੁਰਸੀ ਨਹੀਂ ਚਾਹੀਦੀ, ਮੈਨੂੰ ਕਦੇ ਕੋਈ ਸਟੇਜ ਨਹੀਂ ਚਾਹੀਦੀ, ਮੈਨੂੰ ਕੋਈ ਜਥੇਦਾਰੀ ਨਹੀਂ ਚਾਹੀਦੀ, ਮੈਂ ਆਪਦੇ ਘਰ ਦੇ ਵਿੱਚ ਠੀਕ ਆ। ਮੈਂ ਕਿਸੇ ਜਥੇਬੰਦੀ 'ਚ ਵਿਚਰਨਾ ਨਹੀਂ ਚਾਹੁੰਦਾ, ਮੈਂ ਚੱਕਰਵਰਤੀ ਰਹਿਣਾ ਚਾਹੁੰਦਾ, ਮੈਂ ਠੀਕ ਆ, ਕਿਉਂਕਿ ਮੈਂ ਜੋ ਕਰਦਾ, ਜੋ ਕਰਨਾ ਤੇ ਜੋ ਕਰਤਾ ਤੇ ਜੋ ਕਰੂੰਗਾ ਮੈਨੂੰ ਹੀ ਪਤਾ, ਮੈਨੂੰ ਪਤਾ ਇਹ ਲੀਕ ਨਹੀਂ ਹੈਗਾ ਤੇ ਮੈਂ ਬਚਿਆ ਆਉਣਾ। ਇਸ ਕਰਕੇ ਹਰ ਇੱਕ ਨੌਜਵਾਨ ਸਭ ਤੋਂ ਪਹਿਲਾਂ ਤਾਂ ਦੇਖੋ, ਮੈਂ ਕਿਸੇ ਨੂੰ ਨਹੀਂ ਜਾਣਦਾ, ਮੈਂ ਕਿਸੇ ਨੂੰ ਮੁੜ ਕੇ ਮਿਲੂੰਗਾ ਵੀ ਨਹੀਂ, ਬਹੁਤੀ ਗੱਲ ਨਹੀਂ ਹੈਗੀ ਇਹ। ਜਿਹੜੇ ਇੱਥੇ ਨੌਜਵਾਨ ਆਏ ਉਹਨਾਂ ਨੂੰ ਬੇਨਤੀ ਹੈ ਵੀ ਉਹ ਕੇਸਾਧਾਰੀ ਹੋਣ। ਦੂਜੀ ਗੱਲ, ਉਹ ਬਹੁਤਾ ਨਹੀਂ, ਸਵੇਰੇ ਉੱਠ ਕੇ ਜੇ ਨਹੀਂ ਵੀ ਨਹਾਤਾ ਜਾਂਦਾ ਤੇ ਚੌਂਕੜਾ ਮਾਰ ਕੇ ਦਸ ਵਾਰੀ ਮੂਲ ਮੰਤਰ ਸਾਹਿਬ ਦਾ ਜਾਪ ਕਰਨ, ਇਦੋਂ ਵੱਧ ਮੈਂ ਨਹੀਂ ਕੁਛ ਕਹੂੰਗਾ ਉਹਨਾਂ ਨੂੰ। ਇੱਕ ਵਾਰੀ ਜਿਹੜਾ ਬੀ ਦਸਵੇਂ ਪਾਤਸ਼ਾਹ ਨੇ ਸਿੱਖਾਂ ਦੇ ਵਿੱਚ ਬੋਇਆ ਸੀ, ਉਹਨੂੰ ਇੱਕ ਵਾਰੀ ਪਾਣੀ ਪਾਉਣਾ ਸ਼ੁਰੂ ਕਰੋ, ਉਹ ਆਪੇ ਫੁੱਟੂਗਾ। ਤੇ ਜਦੋਂ ਉਹਨੂੰ ਫਲ ਤੇ ਫੁੱਲ ਪੱਤੀਆਂ ਲੱਗਣਗੀਆਂ ਤਾਂ ਤੁਹਾਨੂੰ ਦਿਸਣਗੀਆਂ। ਅਸੀਂ ਕੇਰਾ ਹੀ ਨਹੀਂ ਕਵਾਂਗੇ ਵੀ ਅੱਜ ਹੀ ਇਹਨੂੰ ਟੱਬ ਦੇ ਵਿੱਚ ਸੁੱਟ ਦਿਓ, ਉਹ ਤਾਂ ਸੁੱਕ ਜਾਂਦੇ ਹੁੰਦੇ ਆ ਬੂਟੇ। ਪਿੰਡਾਂ ਦੇ ਵਿੱਚ ਪੰਚਾਇਤਾਂ ਆਪਦਾ ਫਰਜ਼ ਨਿਭਾਉਣ, ਸੱਚ ਦੇ ਆਧਾਰ ਤੇ ਚੱਲਣ। ਨੌਜਵਾਨ ਏਕਤਾ ਰੱਖਣ ਪਿੰਡਾਂ ਦੇ ਵਿੱਚ, ਮਾੜੀ ਮੋਟੀ ਈਰਖਾ ਹੈਗੀ ਆ ਜਿਹੜੀ ਉਹਨੂੰ ਖਤਮ ਕਰ ਦੇਣ, ਪਿੰਡ ਦੀ ਧੀ ਭੈਣ ਲਈ ਇਕੱਠੇ ਹੋ ਕੇ ਚੱਲਣ। ਦੂਜੀ ਬੇਨਤੀ, ਇੱਥੇ YouTube ਵਾਲੇ ਵੀ ਆਏ ਆ ਜਾਂ ਹੋਰ ਵੀ ਨੌਜਵਾਨ ਵੀਰ ਆਏ ਆ, ਉਹਨਾਂ ਨੂੰ ਬੇਨਤੀ ਹੈ ਵੀ ਜੇ ਨੌਜਵਾਨੀ ਦੇ ਵਿੱਚੋਂ ਕੋਈ ਵੀ ਸ਼ਾਨ ਘਾਟ ਜਾਂ ਸੁੰਨਸਾਨ ਜਗ੍ਹਾ ਤੇ ਆਪਣਾ ਵੀਰ ਨਸ਼ਾ ਕਰਦਾ ਫੜਿਆ ਜਾਂਦਾ, ਉਹਦੀ ਵੀਡੀਓ ਨਾ ਬਣਾਇਆ ਕਰੋ। ਹੋ ਸਕਦਾ ਉਹ ਨਸ਼ਾ ਕਰਕੇ ਹਟ ਜੇ, ਪਰ ਉਹ ਵੀਡੀਓ ਕਦੇ ਸੰਸਾਰ ਤੋਂ ਡਿਲੀਟ ਨਹੀਂ ਹੋ ਸਕਦੀ, ਉਹਨੂੰ ਤਕਲੀਫ ਦਊਗੀ, ਹੋ ਸਕਦਾ ਸੁਸਾਈਡ ਕਰ ਦੇ। ਉਹਨੂੰ ਫੜੋ ਤੇ ਉਹਨੂੰ ਗਲ ਨਾਲ ਲਾਓ ਵੀ ਵੀਰਾ ਵੀ ਇਹ ਆਪਣਾ ਰਾਹ ਨਹੀਂ ਹੈ।
ਨੌਜਵਾਨੀ ਬਚਾਉਣੀ ਸ਼ੁਰੂ ਕਰ ਦਿਓ, ਲੜਾਈ ਖਤਮ ਕਰੋ ਆਪਸੇ ਭਾਈਚਾਰੇ ਦੇ ਵਿੱਚੋਂ, ਏਕੇ ਦੇ ਵਿੱਚ ਰਹੋ। ਦੁਨੀਆ ਦੇ ਵਿੱਚ ਕਿਤੇ ਵੀ ਗੁਰੂ ਗ੍ਰੰਥ ਸਾਹਿਬ ਦਾ ਮਸਲਾ ਹੁੰਦਾ, ਮੈਂ ਨਹੀਂ ਚਾਹੁੰਦਾ ਉੱਥੇ ਕਤਲ ਹੋਵੇ, ਮੈਂ ਨਹੀਂ ਚਾਹੁੰਦਾ ਉੱਥੇ ਕੁਛ ਹੋਰ ਹੋਵੇ। ਜਿਹੜੇ ਬੰਦੇ ਜ਼ਿੰਮੇਵਾਰ ਆ ਉਹ ਆਪਦਾ ਫਰਜ਼ ਨਿਭਾਉਣ, ਉਹ ਕੀ ਕਰਦੇ ਵੇਖਣ। ਤੁਹਾਡਾ ਫਰਜ਼ ਆ ਉਸ ਸ਼ਹਿਰ ਨੂੰ ਜਾਮ ਕਰ ਦੇਣਾ ਪੱਕੇ ਤੌਰ ਤੇ। ਸਾਨੂੰ ਬੰਦਾ ਜੇਲ੍ਹ 'ਚ ਜਾਂਦਾ ਨਹੀਂ ਚਾਹੀਦਾ, ਸਾਨੂੰ ਇਹ ਚਾਹੀਦਾ ਹੋਈ ਕਿਉਂ ਆ, ਕਿੰਨੀਆਂ ਬੇਅਦਬੀਆਂ ਹੋਈਆਂ, ਇੰਨਾ ਪਤਾ ਵੀ ਹੋਈਆਂ ਤੇ ਬੰਦੇ ਜੇਲ੍ਹ 'ਚ ਆ, ਤੁਸੀਂ ਸੰਤੁਸ਼ਟ ਨਾ ਹੋਵੋ, ਉਹ ਹੋ ਕਿਉਂ ਰਹੀਆਂ, ਇਸ ਚੀਜ਼ ਦੀ ਘੋਸ਼ਣਾ ਕਰੋ ਤੁਸੀਂ। ਤੇ ਜਿੰਨਾ ਚਿਰ ਕੋਈ ਇਲਾਕੇ ਸੀਲ ਨਹੀਂ ਨਾ ਹੁੰਦੇ, ਐ ਜਾਮ ਨਹੀਂ ਹੁੰਦੇ ਕਿ ਵੀ ਇਹ ਤਾਂ ਯਾਰ ਵੀ ਕੰਮ ਔਖਾ ਹੋ ਗਿਆ, ਓਨਾ ਚਿਰ ਤੁਹਾਨੂੰ ਇਸ ਚੀਜ਼ ਦਾ ਰਿਜ਼ਲਟ ਨਹੀਂ ਮਿਲਣਾ। ਨੌਜਵਾਨਾਂ ਨੂੰ ਕਾਲਜਾਂ ਸਕੂਲਾਂ ਮੂਹਰੇ ਗੇੜੀਆਂ ਲਾਉਣੋਂ ਹਟਾਓ, ਸਖਤੀ ਵਰਤੋ, ਪਰ ਉਹਨਾਂ ਦੇ ਨਾਲ ਕੁੱਟਮਾਰ ਨਾ ਕਰੋ। ਦੂਜੀ ਗੱਲ, ਪੰਜਾਬ ਦੇ ਵਿੱਚ ਇੱਕ ਹੋਰ ਦਰਿਆ ਚੱਲਿਆ ਲੱਚਰਤਾ ਦਾ, ਇੰਟਰਨੈਟ ਜਰੀਏ। ਪੈਸੇ ਉਹਨਾਂ ਨੂੰ YouTube ਦਿੰਦੀ ਆ, ਇੰਸਟਾਗ੍ਰਾਮ, ਫੇਸਬੁੱਕ ਦਿੰਦਾ, ਤੇ ਇਹਦੇ ਕਰਕੇ ਉਹ ਆਪਦੇ ਜੇ ਕੱਪੜੇ ਲਾਹੁਣ ਤੱਕ ਜਾਂਦੇ ਆ ਤੇ ਨੌਜਵਾਨੀ ਜਾ ਰਹੀ ਆ। ਕਿਹੜੀ ਗਾਲ ਕੱਢਣੀ ਆ ਕੋਈ ਮਤਲਬ ਨਹੀਂ, ਕੱਪੜੇ ਪਾਏ ਆ ਕਿ ਨਹੀਂ ਪਾਏ ਆ ਕੋਈ ਮਤਲਬ ਨਹੀਂ, ਐਮ ਐਮ ਐਸ ਲੀਕ ਹੋ ਗਿਆ ਕੋਈ ਮਤਲਬ ਨਹੀਂ। ਕਿਉਂ ਨਹੀਂ ਮਤਲਬ? ਇਹ ਪੰਜਾਬ ਆ, ਹੈਗਾ ਮਤਲਬ ਸਾਨੂੰ। ਕੋਈ ਇੱਕ ਬੰਦਾ ਹੱਥ ਖੜਾ ਕਰਕੇ ਦੱਸੇ ਵੀ ਪਰਿਵਾਰ 'ਚ ਆਪਦੀ ਘਰ ਵਾਲੀ, ਆਪਦੀ ਮਾਂ, ਆਪਦੀ ਭੈਣ ਤੇ ਬੱਚੀ ਕੋਲੇ ਬਹਿ ਕੇ ਆਪਦਾ ਫੇਸਬੁੱਕ, ਇੰਸਟਾਗ੍ਰਾਮ ਚਲਾ ਲੂ ਕੋਈ? ਤੇ ਜ਼ਿੰਮੇਵਾਰ ਕੌਣ ਆ ਫਿਰ? ਕਿਉਂ ਨਹੀਂ ਹਟਾਉਂਦੇ ਉਹਨਾਂ ਨੂੰ? ਮੇਰਾ ਠੇਕਾ ਲਿਆ ਇਕੱਲੇ ਦਾ? ਪ੍ਰੋਡਿਊਸਰ ਕੁੱਟਿਆ ਸੀ ਕੋਟ ਦੁੰਨੇ ਵਾਲਾ, ਕਿੰਨੇ ਵਾਰੀ ਗੱਲ ਰਿਪੀਟ ਕੀਤੀ ਆ, ਮੇਰੇ ਵਿਰੁੱਧ ਧਰਨਾ ਕਿਉਂ ਲੱਗਾ? ਦਸ ਬੰਦੇ ਨਾਮਜ਼ਦ ਸੀ, ਇੱਕ ਦੀ ਮੌਤ ਹੋ ਗਈ, ਇੱਕ ਨਜ਼ਰਬੰਦ ਜੇਲ੍ਹ 'ਚ ਆ, ਬਾਕੀਆਂ ਦੀ ਜ਼ਮਾਨਤ ਕਰਾਉਣ ਲਈ ਬੰਦੇ ਨਹੀਂ ਹੈਗੇ। ਤਿੰਨ ਸਾਲ ਹੋ ਗਏ ਤੱਕ ਜ਼ਮਾਨਤ ਨਹੀਂ ਹੋਈ। ਕਿਉਂ ਨਹੀਂ ਤੁਰਦੇ? ਤੁਸੀਂ ਉਹਨਾਂ ਨੂੰ ਲਲਕਾਰਦੇ ਯਾਰ, ਤੁਸੀਂ ਉੱਥੇ ਇਕੱਠੇ ਹੁੰਦੇ ਵੀ ਸਾਡੀ ਪੰਜਾਬੀਅਤ ਦਾ ਮਸਲਾ, ਲੱਚਰਤਾ ਦਾ ਮਸਲਾ, ਬੱਚੀਆਂ ਦੇ ਰੇਪ ਹੋਈ ਜਾਂਦੇ, ਉਹਦੇ ਚ ਸਿਖਾਉਂਦਾ ਕੀ ਆ? ਜਿਹੜਾ ਜਿਹੜਾ ਕੰਮ ਗੁਫਾ ਵਾਲੇ ਸਾਧ ਨੇ ਕੀਤਾ ਇਹਨੇ, ਜਿਹੜਾ ਕੰਮ ਭਿੰਡਰਾਂ ਦੇ ਵਿੱਚ ਕੀਤਾ, ਜਿਹੜਾ ਕੰਮ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਇਆ, ਉਹੀ ਤਾਂ ਉਹ ਦੱਸਦਾ ਸੀ ਵੀ ਐਂ ਕਰਿਆ ਕਰੋ। ਕਦੋਂ ਉੱਠੋਗੇ? ਤੁਸੀਂ ਨਹੀਂ ਉੱਠਣਾ, ਤੁਸੀਂ ਉਦੋਂ ਵੀ ਨਹੀਂ ਉੱਠਣਾ ਜਦੋਂ ਘਰੇ ਅੱਗ ਲੱਗ ਗਈ। ਜਿਸ ਦਿਨ ਘਰੇ ਜੰਮੀ ਹੋਈ ਧੀ ਨਾ ਵਾਰਦਾਤ ਹੋ ਗਈ ਨਾ ਕੋਈ, ਤੇ ਉਹਦੇ ਅੱਖਾਂ 'ਚ ਘਸੁੰਨ ਦੇ ਕੇ ਰੋਵੋਗੇ, ਜੇ ਕਿਤੇ ਉਹਦੇ ਤੁਰ ਪੈਂਦੇ ਤਾਂ ਬਚ ਜਾਂਦੇ ਯਾਰ। ਤੇ ਫਿਰ ਤੁਸੀਂ ਵਿੱਚ ਬੰਦੇ ਪਾ ਪਾ ਕੇ ਕਹੋਗੇ ਰਾਜੀਨਾਮਾ ਕਰਾ ਦੇ, ਅੰਦਰ ਖਾਤੇ ਗੱਲਬਾਤ ਬਾਹਰ ਨਾ ਜਾਵੇ।
ਮੈਂ ਪਿੱਛੇ ਗੱਲ ਕੀਤੀ ਇੱਕ, ਰਾਤ ਨੂੰ ਫੋਨ ਆਇਆ ਕਿਸੇ ਪਿੰਡੋਂ, ਬਾਬਾ ਜੀ ਸਾਡੇ ਗੁਆਂਢੀਆਂ ਦੀ ਕੁੜੀ ਸੋਲਾਂ ਸਤਾਰਾਂ ਸਾਲ ਉਮਰ ਆ, ਦਸਵੀਂ ਜਮਾਤ ਦੇ ਵਿੱਚ ਪੜ੍ਹਦੀ ਆ, ਸਵੇਰ ਦੀ ਸਕੂਲ ਗਈ ਆ, ਰਾਤ ਹੋ ਗਈ ਅਜੇ ਤੱਕ ਵਾਪਸ ਨਹੀਂ ਆਈ, ਪੁਲਿਸ ਗੱਲ ਨਹੀਂ ਸੁਣਦੀ, ਕੁਛ ਕਰੋ। ਐਡਰੈਸ ਮੰਗਾ ਕੇ ਅਸੀਂ ਕਿਹਾ ਵੀ ਹੁਣ ਤਾਂ ਬਾਰਾਂ ਇੱਕ ਵੱਜਿਆ ਸੀ, ਹੁਣੇ ਤੁਰਦੇ ਆ, ਪਰ ਜਿਹੜਾ ਐਕਸ਼ਨ ਆ ਉਹ ਸਵੇਰੇ ਦਿਨ ਚੜ੍ਹੇ ਹੋਊਗਾ। ਪਰਿਵਾਰ ਦਾ ਨੰਬਰ ਲੈ ਲਿਆ, ਡੀਐਸਪੀ ਸਾਹਿਬ ਨਾਲ ਗੱਲ ਹੋ ਗਈ, ਬਾਬਾ ਜੀ ਆ ਜਾਓ, ਕੋਈ ਚੱਕਰ ਨਹੀਂ, ਜਿਵੇਂ ਕਹੋਗੇ ਕਰ ਦਿਆਂਗੇ। ਤੇ ਰਿਜ਼ਲਟ ਕੀ ਨਿਕਲਿਆ ਉਹਦਾ? ਪਿਓ ਨੂੰ ਕਿਹਾ ਲੋਕੇਸ਼ਨ ਭੇਜ ਦੇ, ਘਰ ਕਿੱਥੇ ਆ? ਤੇ ਕਹਿੰਦੇ ਬਾਬਾ ਜੀ ਤੁਸੀਂ ਉਹ ਆਪਣੇ ਕੁੜੀ ਦੇ ਮਸਲੇ 'ਚ ਆਏ? ਮੈਂ ਕਿਹਾ ਹਾਂਜੀ। ਬਾਬਾ ਜੀ ਆਪਣਾ ਤਾਂ ਦੋ ਲੱਖ 'ਚ ਨਿਬੜ ਗਿਆ। ਸਾਰੀ ਰਾਤ ਬੱਚੀ ਘਰੋਂ ਬਾਹਰ ਰਹੀ ਹੋਵੇ ਸਤਾਰਾਂ ਸਾਲ ਦੀ, ਤੇ ਸਕੇ ਪਿਓ ਨੇ ਦੋ ਲੱਖ ਰੁਪਈਆ ਲੈ ਕੇ ਰਾਜੀਨਾਮਾ ਕਰ ਲਿਆ ਹੋਵੇ, ਮੈਂ ਇਹਦੇ ਵਿੱਚ ਸਜ਼ਾ ਦਾ ਹੱਕਦਾਰ ਰੇਪ ਕਰਨ ਵਾਲੇ ਨੂੰ ਨਹੀਂ ਕਹੂੰਗਾ, ਇਹਦੇ 'ਚ ਸਜ਼ਾ ਦਾ ਹੱਕਦਾਰ ਕੁੜੀ ਦਾ ਪਿਓ ਆ ਜਿਹਨੇ ਦੋ ਲੱਖ ਰੁਪਈਆ ਲਿਆ ਤੇ ਕੁੜੀ ਨੂੰ ਕਿਹਾ ਵੀ ਜਾ ਘਰੋਂ ਬਾਹਰ। ਰੇਪ ਹੋਇਆ ਸਿੱਖਾਂ ਦੀ ਬੱਚੀ ਦਾ, ਰੇਪ ਕੀਤਾ ਸਿੱਖਾਂ ਦੇ ਬੱਚੇ ਨੇ, ਤੇ ਪੈਸੇ ਵੀ ਇੱਕ ਸਿੱਖ ਨੇ ਲਏ ਆ ਰੇਪ ਕਰਨ ਵਾਲੇ ਤੋਂ ਵੀ ਜੇ ਤੂੰ ਕਰ ਲਿਆ ਤੇ ਕੋਈ ਚੱਕਰ ਨਹੀਂ ਹੈਗੀ, ਭਾਅ ਬੜੀ ਨਿਕਲਣੀ ਚਾਹੀਦੀ। ਕਿੱਥੇ ਭਰੋਗੇ ਤੁਸੀਂ? ਜੇ ਉਸ ਪਿਓ ਦੇ ਮਨ ਦੇ ਵਿੱਚ ਗੱਲ ਸੀ ਨਾ ਵੀ ਮੇਰੀ ਧੀ ਦੀ ਗਲਤੀ ਆ, ਵੀ ਉਹ ਆਪਦੀ ਮਰਜ਼ੀ ਨਾਲ ਗਈ ਆ, ਏਦਾਂ ਹੁੰਦਾ, ਉਹ ਵੀ ਮੈਂ ਘਟਨਾ ਦੱਸਦਾ ਤੇ ਸਵਾਦ ਆ ਜਾਂਦਾ, ਤੇ ਦੋਵਾਂ ਦੇ ਸਿਰ ਫਤਿਹ ਕੀਤੇ ਹੁੰਦੇ, ਮੁੰਡੇ ਦਾ ਵੀ ਤੇ ਕੁੜੀ ਦਾ ਵੀ। ਇਹੋ ਜਿਹੀ ਅਸੀਂ ਲੈਣਾ ਵੀ ਕੀ ਆ, ਔਲਾਦ ਤੋਂ ਨਾ ਹੀ ਹੁੰਦੀ, ਬਰੋਬਰ ਰੱਖਾਂਗੇ ਗੱਲਬਾਤ। ਯੂਪੀ ਦੇ ਵਿੱਚੋਂ ਪੀਲੀਭੀਤ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਦੀ ਤੇਰਾਂ ਸਾਲ ਦੀ ਬੱਚੀ ਘਰ ਨਹੀਂ ਮੁੜਦੀ। ਕਮੇਟੀ ਵੱਲੋਂ ਅਫਵਾਹ ਉਡਾਈ ਜਾਂਦੀ ਆ ਬਲਾਤਕਾਰ ਹੋ ਗਿਆ, ਕਿ ਬੱਚੀ ਕਿਡਨੈਪ ਹੋ ਗਈ। ਵੱਡੇ ਲੈਵਲ ਤੇ ਗੱਲਬਾਤ ਉੱਡਦੀ ਆ ਜੀ, ਸਿੱਖਾਂ ਦੇ ਬੱਚੇ ਨਾਲ ਆਹ ਹੋ ਗਿਆ ਪੰਜਾਬ ਤੋਂ ਬਾਹਰ। ਫੋਨ ਆਉਂਦਾ, ਵੀਡੀਓ ਵੇਖਦੇ ਆ, ਰਾਤ ਨੂੰ ਹੀ ਫੋਨ ਕਰਦੇ ਆ, ਨੌਜਵਾਨਾਂ ਨੂੰ ਪਤਾ ਉਹ ਗੱਲਬਾਤ ਬਾਰੇ, ਸਾਰੇ ਬਾਰੇ ਰਿਕਾਰਡਿੰਗਾਂ ਸ਼ੇਅਰ ਕੀਤੀਆਂ ਹੋਈਆਂ। ਮੈਂ ਕਿਹਾ ਅਸੀਂ ਹੁਣੇ ਹੀ ਤੁਰਦੇ ਆ। ਰਾਤ ਦੇ ਗਿਆਰਾਂ ਬਾਰਾਂ ਵਜੇ ਆ, ਸਵੇਰ ਦੇ ਸੱਤ ਅੱਠ ਵਜੇ ਨੂੰ ਦਿਨ ਸੂਰਜ ਬਾਅਦ ਚੋਂ ਚੜੂਗਾ, ਗੱਡੀ ਸਾਡੀ ਪੀਲੀਭੀਤ ਪਹਿਲੋਂ ਹੋਊਗੀ। ਅਸੀਂ ਗਏ ਵੀ ਆ। ਤੇ ਜਦੋਂ ਪਰਿਵਾਰ ਅੰਦਰ ਵਾੜਿਆ, ਸਾਰੀ ਗੱਲਬਾਤ ਸੁਣੀ, ਕੁੜੀ ਆਪਦੀ ਮਰਜ਼ੀ ਨਾਲ ਗਈ ਹੋਈ ਸੀ ਜੀ, ਆਪਦੇ ਬੈਗ ਦੇ ਵਿੱਚ ਕੱਪੜੇ ਕੁੱਪੜੇ ਪਾ ਕੇ ਘਰੋਂ ਆਪਦੀ ਮਰਜ਼ੀ ਨਾਲ ਗਈ ਹੋਈ ਸੀ। ਅਸੀਂ ਇੱਥੇ ਕਦੇ ਨਹੀਂ ਕਹਿ ਸਕਦੇ ਸਾਡੀ ਬੱਚੀ ਦਾ ਰੇਪ ਹੋਇਆ। ਇਹ ਜੇ ਔਲਾਦ ਮਾੜੀ ਹੈ, ਇੱਥੇ ਪੰਥ ਨੂੰ ਮਿਹਣਾ ਨਹੀਂ ਦੇਣਾ ਚਾਹੀਦਾ। ਜੇ ਔਲਾਦ ਮਾੜੀ ਹੈ, ਇੱਥੇ ਇਮੋਸ਼ਨਲ ਨਹੀਂ ਕਰਨਾ ਕਿਸੇ ਨੂੰ ਵੀ ਸਾਡੀ ਬੱਚੀ ਦਾ ਰੇਪ ਹੋ ਗਿਆ, ਸਾਡੀ ਮਦਦ ਕਰੋ ਆ ਕੇ। ਅਸੀਂ ਉੱਥੇ ਚਾਰ ਪੰਜ ਸਿੰਘ ਗਏ ਆ ਤੇ ਅਸੀਂ ਐਵੇਂ ਨਹੀਂ ਜਾਂਦੇ ਹੁੰਦੇ, ਅਸੀਂ ਬਹੁਤ ਕੁਝ ਸੋਚ ਕੇ ਜਾਂਦੇ ਹੁੰਦੇ, ਘਰਦਿਆਂ ਨੂੰ ਫਤਿਹ ਹੀ ਬੁਲਾ ਕੇ ਜਾਂਦੇ ਹੁੰਦੇ ਆ, ਪਤਾ ਨਹੀਂ ਕੀ ਹੋਣਾ। ਤੇ ਗਾਂਹ ਜਾ ਕੇ ਸਾਨੂੰ ਇਹ ਸਿੱਟੇ ਮਿਲਦੇ ਆ ਵੀ ਇਹ ਤਾਂ ਆਪ ਹੀ ਕਰਾਉਂਦੇ ਆ ਸਾਰਾ ਕੁਝ। ਫਿਰ ਆ ਕੇ ਤੁਹਾਨੂੰ ਜਵਾਬ ਕੀ ਦਈਏ ਉਹਦਾ? ਅਜੇ ਤੱਕ ਸਾਡੇ ਕੋਲ ਜਵਾਬ ਨਹੀਂ ਹੈਗਾ, ਹੁਣ ਜਵਾਬ ਕੀ ਦਈਏ?
ਕਿਉਂ ਹੋ ਰਿਹਾ? ਇਸ ਕਰਕੇ ਹੋ ਰਿਹਾ ਵੀ ਤੁਸੀਂ ਆਪਦੇ ਕੰਮਾਂ ਕਾਰਾਂ ਤੱਕ ਤੇ ਫੋਨਾਂ ਤੱਕ ਤੇ ਪੈਸੇ ਤੱਕ ਸੀਮਤ ਰਹਿ ਗਏ ਆ। ਤੁਹਾਨੂੰ ਪੰਥ ਦਾ ਦਰਦ ਨਹੀਂ ਹੈ। ਪੰਥ ਦਾ ਦਰਦ ਹੋਣਾ, ਇਕੱਠ ਕਰਨਾ ਪੰਥ ਦਾ ਦਰਦ ਨਹੀਂ ਹੁੰਦਾ। ਹੋਲੇ ਮਹੱਲਿਆਂ ਤੇ ਜਾਣਾ ਪੰਥ ਦਾ ਦਰਦ ਨਹੀਂ ਹੈਗਾ। ਵਿਸਾਖੀ ਤੇ ਦਮਦਮਾ ਸਾਹਿਬ ਜਾਣਾ ਪੰਥ ਦਰਦੀ ਨਹੀਂ ਹੁੰਦੇ। ਦੀਵਾਲੀ ਤੇ ਅਕਾਲ ਤਖਤ ਸਾਹਿਬ ਜਾਣਾ ਪੰਥ ਦਰਦੀ ਨਹੀਂ ਹੁੰਦੇ। ਦੁਸਹਿਰੇ ਤੇ ਹਜੂਰ ਸਾਹਿਬ ਜਾਣਾ ਪੰਥ ਦਰਦੀ ਨਹੀਂ ਹੁੰਦੇ। ਜਾਂ ਮਾਘੀ ਦੇ ਮੇਲੇ ਤੇ ਸ੍ਰੀ ਮੁਕਤਸਰ ਸਾਹਿਬ ਜਾਣਾ ਪੰਥ ਦਰਦੀ ਨਹੀਂ ਹੁੰਦੇ। ਪੰਥ ਦਰਦੀ ਤਾਂ ਇਹਨਾਂ ਕੰਮਾਂ ਦੇ ਵਿੱਚ ਜਾਂਦੇ ਹੀ ਨਹੀਂ ਹੈ। ਪੰਥ ਦਰਦੀ ਤਾਂ ਜੇਲ੍ਹਾਂ 'ਚ ਬੈਠੇ ਆ, ਪੰਥ ਦਰਦੀ ਤਾਂ ਭਗੌੜੇ ਤੁਰੇ ਫਿਰਦੇ ਆ, ਪੰਥ ਦਰਦੀਆਂ ਦੇ ਤਾਂ ਐਨਕਾਊਂਟਰ ਹੋ ਗਏ। ਤੁਸੀਂ ਕਿਹੜੀਆਂ ਗੱਲਾਂ ਕਰਦੇ, ਕਿਹੜੇ ਪੰਥ ਦੇ ਵਿੱਚ ਤੁਰੇ ਫਿਰਦੇ ਆ? ਮੇਰੇ ਉੱਤੇ ਦੋਸ਼ ਲੱਗਦੇ ਆ। ਮੈਂ ਉੱਤੇ ਇਸ ਗੱਲ ਨੂੰ ਕਿਹਾ ਸੀ, ਮੈਂ ਅੱਜ ਵੀ ਸਿੱਖਾਂ ਦਾ, ਪਿਛਲੇ ਜਨਮ 'ਚ ਵੀ ਸਿੱਖਾਂ ਦਾ ਸੀ, ਅਗਲੇ ਜਨਮ 'ਚ ਵੀ ਤੁਹਾਡਾ ਹੋਊਗਾ। ਕਿਉਂ ਕਿਹਾ ਸੀ? ਮੇਰੇ ਤੇ ਦੋਸ਼ ਲੱਗਦੇ ਆ। ਜਿਹੜੇ ਕੁਲਵੰਤ ਸਿੰਘ ਸਹੋਤਾ ਨੇ ਕਾਨਫਰੰਸ ਕੀਤੀ ਆ ਜਗਰਾਉਂ ਮੇਰੇ ਖਿਲਾਫ, ਉਹਨੇ ਵੀ ਉਹੀ ਬਚਨ ਕਹੇ ਵੀ ਇਹ ਮੁਸਲਮਾਨਾਂ ਦਾ ਮੁੰਡਾ ਬਾਣਾ ਪਾਈ ਫਿਰਦਾ। ਅਨੰਦਪੁਰ ਸਾਹਿਬ ਬੇਅਦਬੀ ਵਿੱਚ ਵੀ ਤਾਂ ਇਹ ਹੋਇਆ ਸੀ, ਸਲਾਹ ਨਾਲ ਹੋਏ ਤਾਂ ਮੁਸਲਮਾਨਾਂ ਦਾ ਮੁੰਡਾ। ਪ੍ਰੋਡਿਊਸਰ ਦੀ ਕੁੱਟਮਾਰ ਦੇ ਵਿੱਚ ਵੀ ਤਾਂ ਇਹ ਹੋਇਆ ਸੀ ਵੀ ਇਹ ਤਾਂ ਭੇਖੀ ਹੈ, ਇਹ ਤਾਂ ਅਸਲੀ ਨਿਹੰਗ ਸਿੰਘ ਨਹੀਂ ਹੈਗਾ, ਇਹ ਤਾਂ ਮੁਸਲਮਾਨਾਂ ਦਾ ਮੁੰਡਾ। ਬੁੱਤ ਤੋੜੇ ਸੀ ਉੱਥੇ ਵੀ ਤਾਂ ਡੀਸੀ ਨੂੰ ਮੰਗ ਪੱਤਰ ਸਾਡੇ ਜਥੇਬੰਦੀਆਂ ਨੇ ਇਹੀ ਦਿੱਤਾ ਸੀ ਵੀ ਇਹ ਬੁੱਢੇ ਦਲ ਦਾ ਬੰਦਾ ਨਹੀਂ ਹੈਗਾ, ਇਹ ਤਾਂ ਮੁਸਲਮਾਨਾਂ ਦਾ ਮੁੰਡਾ ਊਈਂ ਬਾਣਾ ਪਾਈ ਫਿਰਦਾ। ਤੇ ਤੁਸੀਂ ਫੇਰ ਵੀ ਵੇਖੋ ਇੰਨਾ ਕੁਝ ਝੱਲ ਕੇ ਵੀ ਤੇ ਆਪਾਂ ਜਾਨ ਹਾਜ਼ਰ ਆ ਤੁਹਾਡੇ ਹੱਥ। ਜੇ ਜੇ ਪੰਜਾਬ ਦੇ ਵਿੱਚ ਸਿੱਖਾਂ ਦੇ ਵਿੱਚ ਬਦਲਾਅ ਲਿਆਉਣਾ ਚਾਹੁੰਦੇ ਆ, ਪਹਿਲਾਂ ਆਪਦੇ ਆਪ ਨੂੰ ਬਦਲੋ, ਨਿੱਜੀ ਮਸਲਿਆਂ ਨੂੰ ਛੱਡ ਦਿਓ, ਵੈਰ ਵਿਰੋਧਤਾ ਪਿੰਡ ਚੋਂ ਖਤਮ ਕਰ ਦਿਓ, ਪਿੰਡਾਂ ਦੇ ਵਿੱਚ ਏਕੇ ਸ਼ੁਰੂ ਕਰੋ, ਇਕੱਠੇ ਹੋ ਕੇ ਚੱਲੋ, ਘੱਟੋ ਘੱਟ ਨੌਜਵਾਨੀ ਏਕਾ ਰੱਖੇ। ਪਿੰਡਾਂ ਦੇ ਵਿੱਚ ਸ਼ਰਮ ਦੀ ਗੱਲ ਹੈ, ਪੰਜਾਬ ਦੇ ਧਰਤੀ ਦੇ ਉੱਤੇ ਨਸ਼ੇ ਛਡਾਊ ਸੈਂਟਰ ਖੁੱਲ੍ਹੇ ਪਏ, ਕਮਾਲ ਹੋਈ ਪਈ ਆ। ਭਰਾਵਾਂ ਨੂੰ ਸਮਝਾਓ, ਪਿੰਡਾਂ ਦੇ ਵਿੱਚ ਕਮੇਟੀਆਂ ਬਣਾ ਲਓ, ਪਿੰਡ ਦੇ ਵਿੱਚ ਕੋਈ ਵੀ ਗੱਲਬਾਤ ਹੁੰਦੀ ਆ ਪਿੰਡ ਪੱਧਰ ਤੇ ਪੰਚਾਇਤ ਤੋਂ ਪੰਚਾਇਤ ਦਾ ਸਾਥ ਜ਼ਰੂਰ ਲਓ। ਜੇ ਪੰਚਾਇਤ ਕਈ ਵਾਰੀ ਸਾਥ ਨਹੀਂ ਦਿੰਦੀ, ਉਹ ਕਹਿੰਦੇ ਸੀ ਸਾਂਝੇ ਐਕਸ਼ਨ ਲੈ ਲਓ, ਜਿਹੜਾ ਲਿਆ ਜਾਂਦਾ ਲੈ ਲਓ। ਪਿੰਡ ਦੇ ਵਿੱਚ, ਪੰਜਾਬ ਦੇ ਕਿਸੇ ਪਿੰਡ ਦੇ ਵਿੱਚ ਕਿਸੇ ਵੀ ਧੀ ਭੈਣ ਦਾ ਰੇਪ ਨਹੀਂ ਹੋਣਾ ਦੇਣਾ ਕਿਸੇ ਨੇ। ਕੋਈ ਵੀ ਨੌਜਵਾਨ ਨਸ਼ਾ ਕਰਦਾ ਉਹਨੂੰ ਨਸ਼ੇ ਤੋਂ ਰੋਕੋ, ਦਸਤਾਰਾਂ ਕਾਇਮ ਰੱਖੋ।
ਹਰੇਕ ਨੌਜਵਾਨ ਦਸਤਾਰਧਾਰੀ ਹੋਣਾ ਚਾਹੀਦਾ ਪੰਜਾਬ ਦੇ ਵਿੱਚ। ਸਾਡੇ ਚਿਹਰੇ ਮੋਹਰੇ ਤੋਂ ਪਤਾ ਲੱਗੇ ਅਸੀਂ ਪੰਜਾਬੀ ਹਾਂ, ਅਸੀਂ ਸਿੱਖ ਹਾਂ। ਸਿੱਖ ਦੀ ਅਸਲੀ ਪਛਾਣ ਕੀ ਆ? ਉਹ ਕਹਿੰਦਾ ਆਪਦੇ ਗੁਰੂ ਦੇ ਆਪਦੇ ਆਪ ਤੋਂ ਝਲਕਾਰੇ ਮਾਰਨੇ। ਕਿ ਕਿੰਨੇ ਕਦੇ ਦਸਵੇਂ ਪਾਤਸ਼ਾਹ ਦੇ ਝਲਕਾਰੇ ਵੱਜਦੇ ਆ, ਦੱਸੋ ਖਾਂ। ਜੇ ਅੱਜ ਦਸਵੇਂ ਪਾਤਸ਼ਾਹ ਇੱਥੇ ਅੱਜ ਪ੍ਰਗਟ ਹੋ ਜਾਣ, ਕਿਹੜਾ ਵਾ ਜਿਹੜਾ ਉਹਨਾਂ ਨੂੰ ਖਾਣਾ ਪਰੋਸ ਕੇ ਖਵਾ ਦੂਗਾ? ਕਿਸੇ ਦੀ ਔਕਾਤ ਹੈ ਵੀ ਉਹ ਕਿਸੇ ਦੇ ਹੱਥੋਂ ਦਸਵੇਂ ਪਾਤਸ਼ਾਹ ਪ੍ਰਸ਼ਾਦਾ ਛਕ ਲੈਣਗੇ? ਅਵਤਾਰ ਧਾਰਨ ਤਾਂ ਹੀ ਨਹੀਂ ਹੋ ਰਹੇ, ਮਹਾਰਾਜ ਤਾਂ ਹੀ ਨਹੀਂ ਕੋਈ ਆ ਰਿਹਾਗਾ, ਅੱਗੇ ਕੋਈ ਤਾਂ ਹੀ ਨਹੀਂ ਲੱਗ ਰਿਹਾ। ਉਹ ਜਿਨ੍ਹਾਂ ਦੇ ਵਿੱਚ ਸਾਡੇ ਗੁਰੂਆਂ ਪੀਰਾਂ ਪੈਗੰਬਰਾਂ ਨੇ ਵਿਚਰਨਾ, ਉਹਨਾਂ ਦੀ ਔਕਾਤ ਹੀ ਹੈ ਨਹੀਂ ਉਹਨਾਂ ਦੇ ਸਾਹਮਣੇ ਹੋਣ ਦੀ। ਜਦੋਂ ਪੁੱਤ ਤੋਂ ਕੋਈ ਗਲਤੀ ਹੋਈ ਹੋਵੇ ਨਾ, ਤੇ ਪਿਓ ਨੇ ਸ਼ਾਮ ਨੂੰ ਕੰਮ ਤੋਂ ਘਰੇ ਆਉਣਾ ਤੇ ਪੁੱਤ ਉਹ ਕਮਰੇ 'ਚ ਵੜ ਜਾਂਦਾ ਜਿਹ 'ਚ ਪਿਓ ਨੇ ਨਹੀਂ ਵੜਨਾ। ਹੋ ਸਕਦਾ ਚਾਚੇ ਤਾਏ ਕੇ ਘਰੇ ਵੜ ਜੇ ਵੀ ਕੇਰਾਂ ਗੱਲ ਜੀ ਠੰਡੀ ਹੋਊਗੀ, ਫੇਰ ਪਿਓ ਦੇ ਮੱਥੇ ਲੱਗਾਂਗੇ। ਇਹ ਹਾਲਾਤ ਆਪਣੇ ਸਿੱਖਾਂ ਦੇ ਹੁਣ ਹੋਏ ਵੇ ਆ ਵੀ ਜੇ ਮਹਾਰਾਜ ਆਉਣਗੇ ਤੇ ਆਪਾਂ ਕਿਤੇ ਹੋਰ ਹੀ ਹੋ ਸਕਦਾ ਵੀ ਮੰਦਰਾਂ ਮਸਜਿਦਾਂ 'ਚ ਹੁਣ ਲੁਕ ਜਾਂਗੇ, ਵੀ ਅਸੀਂ ਸਿੱਖ ਕਹਾਉਣ ਦੇ ਲਾਇਕ ਹੀ ਨਹੀਂ ਹੈਗੇ, ਕਿਸੇ ਦੇ ਵਿੱਚ ਇਹ ਗੱਲਬਾਤ ਹੀ ਨਹੀਂ ਹੈ, ਇੱਕ ਪਰਸੈਂਟ ਵੀ ਕਿਸੇ ਦੇ ਵਿੱਚ ਨਹੀਂ ਹੈ। ਕਿਸੇ ਨੂੰ ਰਣਨੀਤੀ ਦਾ ਹੀ ਨਹੀਂ ਪਤਾ, ਕਿਸੇ ਨੂੰ ਰਾਜਨੀਤੀ ਦਾ ਹੀ ਨਹੀਂ ਪਤਾ, ਕਿਸੇ ਨੂੰ ਧਰਮ ਨੀਤੀ ਦਾ ਹੀ ਨਹੀਂ ਪਤਾ, ਕਿਸੇ ਨੂੰ ਯੁੱਧ ਨੀਤੀ ਦਾ ਹੀ ਨਹੀਂ ਪਤਾ। ਨਸ਼ਾ ਕਿਵੇਂ ਖਤਮ ਕਰਨਾ ਕਿਸੇ ਨੂੰ ਨਹੀਂ ਪਤਾ, ਰੇਪ ਕਿਵੇਂ ਹੋਣੋਂ ਖਤਮ ਹੋਣਗੇ ਕਿਸੇ ਨੂੰ ਨਹੀਂ ਪਤਾ। ਪਰ ਮਹਾਰਾਜ ਨੇ ਜਿੰਨੀ ਕੁ ਹਿੰਮਤ ਬਖਸ਼ੀ ਆ, ਜਿੰਨਾ ਕੁ ਰੁਤਬਾ ਬਖਸ਼ਿਆ, ਜਿੰਨਾ ਕੁ ਦਿਮਾਗ ਬਖਸ਼ਿਆ, ਜੋਤ ਜਗਦੀ ਆ ਇਹ ਦਿਮਾਗ ਦੇ ਵਿੱਚ। ਤੇ ਅਸੀਂ ਹੁਣ ਮਹਾਰਾਜ ਆਗਿਆ ਦੇਣ ਤੇ ਬਲ ਬਖਸ਼ਣ ਵੀ ਪੰਜਾਬ ਦੇ ਵਿੱਚੋਂ ਲੱਚਰਤਾ ਦੇ ਮੁੱਢ ਦੇ ਵਿੱਚ ਕੁਹਾੜੀ ਥੋੜ੍ਹੇ ਕੁ ਸਮੇਂ ਦੇ ਵਿੱਚ ਮਾਰ ਦਿਆਂਗੇ, ਵੀ ਉਹ ਦਰਖਤ ਤਾਂ ਅਸੀਂ ਸਿੱਟ ਦਾਂਗੇ, ਉਦੋਂ ਗਾਂਹ ਤੁਹਾਡਾ ਕੰਮ ਆ। ਮੈਂ ਚਾਹੁੰਦਾ ਵੀ ਮੈਨੂੰ ਨਹੀਂ ਲੱਗਦਾ ਮੁੜ ਕੇ ਲੱਚਰਤਾ ਪੰਜਾਬ ਦੇ ਵਿੱਚ ਕਾਇਮ ਹੋਊਗੀ। ਹੁਣ ਇਸ ਮੀਡੀਆ ਰਾਹੀਂ ਪੰਜਾਬ ਦੇ ਮੁੱਦੇ, ਪੰਥਕ ਮੁੱਦੇ ਬਹੁਤ ਨੇ, ਬਹੁਤੀਆਂ ਵਿਚਾਰਾਂ ਨਹੀਂ ਕਰਨੀਆਂ, ਬਹੁਤੀਆਂ ਬਹੁਤੇ ਬਚਨ ਨਹੀਂ ਦੇਣੇ ਕਿਸੇ ਨੂੰ। ਖਾਲਸਾ ਬਚਨ ਦਾ ਬਲੀ ਹੁੰਦਾਗਾ ਵੀ ਓਨਾ ਕੁ ਕਵੇ ਜਿੰਨਾ ਕੁ ਪੂਰਿਆ ਜਾਵੇ। ਜ਼ਿੰਦਗੀ ਰਹੀ ਤੇ ਆਪਦੀ ਇਸ ਜ਼ਿੰਦਗੀ ਦੇ ਵਿੱਚ ਲੱਚਰਤਾ ਦਾ ਮੁੱਢ ਪੱਟ ਦਿਆਂਗੇ। ਸਾਡੇ ਰਾਹ ਦੇ ਵਿੱਚ ਚਾਹੇ ਇਸ ਲੱਚਰਤਾ ਨੂੰ ਰੋਕਦੇ ਸਮੇਂ ਸਾਡੇ ਰਾਹ ਦੇ ਵਿੱਚ ਨੌਜਵਾਨ ਮੁੰਡਿਆਂ ਨੇ ਆਉਣਾ, ਨੌਜਵਾਨ ਕੁੜੀਆਂ ਨੇ ਆਉਣਾ, ਵਿਆਹੇ ਵਰੇ ਕਪਲ ਨੇ ਆਉਣਾ, ਉਹ ਇਸ ਸਪੀਚ ਤੋਂ ਬਾਅਦ ਹਟ ਜਾਣ, ਵਧੀਆ ਗੱਲ ਆ, ਤੇ ਨਹੀਂ ਫਿਰ ਮੈਂ ਤਾਂ ਇਹ ਕਹੂੰਗਾ ਵੀ ਮੈਂ ਤਾਂ ਅੱਗੇ ਸਮਝਾਇਆ ਸੀ ਭਾਈ, ਹੁਣ ਇਹਨਾਂ ਦੀ ਮਰਜ਼ੀ, ਲੱਗਦਾ ਇਹਨਾਂ ਨੇ ਹੁਣ ਦੂਜੇ ਲੋਟ ਹੀ ਹਟਣਾ ਵਾ। ਅਸੀਂ ਇੱਕ ਰਾਹ ਹੋਰ ਚੁਣਿਆ ਹੋਇਆ, ਉਹ ਅਸੀਂ ਅਪਣਾਵਾਂਗੇ। ਵੀ ਅਸੀਂ ਮਹੀਨਾ ਕੁ ਪਹਿਲੋਂ ਗੱਲਬਾਤ ਇੰਟਰਨੈਟ ਤੇ ਕੀਤੀ ਸੀ ਵੀ ਜਿੰਨੇ ਪੰਜਾਬ ਦੇ ਵਿੱਚ ਚੈਨਲ ਤੇ ਪੇਜ ਸੋਸ਼ਲ ਮੀਡੀਆ ਤੇ ਚੱਲ ਰਹੇ ਆ, ਜੋ ਪੰਜਾਬ ਦੇ ਵਿੱਚੋਂ ਐਕਟਿਵ ਨੇ, ਪੰਜਾਬ ਦੇ ਮੁੰਡੇ ਕੁੜੀਆਂ ਨੇ, ਉਹ ਚਾਹੇ ਪੰਜਾਬ 'ਚ ਨੇ, ਪੰਜਾਬ ਤੋਂ ਬਾਹਰ ਨੇ, ਚਾਹੇ ਇੰਡੀਆ ਤੋਂ ਬਾਹਰ ਨੇ, ਉਹਨਾਂ ਦਾ ਸਾਰਾ ਬਾਇਓਡਾਟਾ ਚਾਹੀਦਾ, ਉਹ ਅਸੀਂ ਇਕੱਠਾ ਕਰ ਲਿਆ ਸੀ। ਉਹਦੇ ਤੇ ਐਕਸ਼ਨ ਲੈਂਦੇ ਲੈਂਦੇ ਅਸੀਂ ਇੱਧਰ ਐਕਸ਼ਨ ਕਰ ਬੈਠੇ। ਉਹ ਇੱਕ ਗੱਲਬਾਤ ਹੈ ਜੋ ਡਾਟਾ ਸਾਰਾ ਅਸੀਂ ਗੌਰਮੈਂਟ ਨੂੰ ਦੇਵਾਂਗੇ, ਪੁਲਿਸ ਪ੍ਰਸ਼ਾਸਨ ਨੂੰ ਦੇਵਾਂਗੇ। ਆਹ ਪ੍ਰੋਬਲਮ ਆ ਪੰਜਾਬ ਦੇ ਵਿੱਚ, ਆਹ ਲੋਕਾਂ ਵੱਲੋਂ ਕ੍ਰੀਏਟ ਕੀਤੀ ਜਾ ਰਹੀ ਆ, ਇਹਨਾਂ ਨੂੰ ਨੱਥ ਪਾਈ ਜਾਵੇ। ਜੇ ਗੌਰਮੈਂਟ ਪ੍ਰਸ਼ਾਸਨ ਉਹਨਾਂ ਦੇ ਇੰਟਰਨੈਟ ਪੇਜਾਂ ਨੂੰ ਬੰਦ ਕਰਕੇ ਉਹਨਾਂ ਨੂੰ ਵਾਰਨਿੰਗ ਦਿੰਦਾ ਵੀ ਅਗਲੇ ਅੱਗੇ ਤੋਂ ਬਲਾਤਕਾਰ ਹੋਣ ਬਾਰੇ ਜੋ ਘਟਨਾ ਵਾਪਰਦੀ ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ, ਉਹਨਾਂ ਨੂੰ ਵਾਰਨਿੰਗ ਦੇਣਗੇ ਤੇ ਸਹੀ ਆ, ਆਪਾਂ ਕੋਈ ਹੋਰ ਰਾਹ ਬਣਾ ਲਾਂਗੇ, ਤੇ ਨਹੀਂ ਫਿਰ ਕੋਈ ਨਾ, ਜਿਹੜਾ ਸਾਡੇ ਰਾਹ ਦੇ ਵਿੱਚ ਆਊਗਾ ਉਹ ਫਿਰ ਸਾਨੂੰ ਪਤਾ ਕਿਵੇਂ ਠੀਕ ਕਰਨਾ ਵਾ। ਬਾਕੀ ਜਿੰਨੀਆਂ ਵੀ ਰੂਹਾਂ ਇੱਥੇ ਆਈਆਂ ਨੇ, ਬਹੁਤ ਮੈਂ ਕਿਸੇ ਦਾ ਨਾਂ ਨਹੀਂ ਲੈ ਸਕਦਾ ਕਿਉਂਕਿ ਨਾਂ ਪਤਾ ਵਾ ਤੇ ਕਾਫੀਆਂ ਦੇ ਨਹੀਂ ਪਤਾ, ਕਈ ਵਾਰੀ ਗੁੱਸੇ ਹੋ ਜਾਂਦੇ ਆ। ਪਰ ਜਿੰਨੇ ਵੀ ਇੱਥੇ ਸਰੀਰ ਪਹੁੰਚੇ ਨੇ, ਜਿਹੜੇ ਬੋਲੇ ਨੇ, ਜਿਨ੍ਹਾਂ ਨੂੰ ਸਮਾਂ ਨਹੀਂ ਮਿਲਿਆ ਜਾਂ ਆਏ ਨਹੀਂ ਤੇ ਜਾਂ ਜੋ ਦੇਖ ਰਹੇ ਨੇ, ਉਹਨਾਂ ਦੀ ਸਾਰਿਆਂ ਦੀ ਇਸ ਪੰਥਕ ਇਕੱਠ ਦੇ ਵਿੱਚ ਹਾਜ਼ਰੀ ਪ੍ਰਵਾਨ ਆ ਜੀ। ਮੈਨੂੰ ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ ਹੈਗਾ, ਸਭ ਚੜ੍ਹਦੀ ਕਲਾ ਦੇ ਵਿੱਚ ਰਹੋ। ਜਿੰਨੇ ਵੀ ਆਏ ਨੇ, ਜਿੰਨਿਆਂ ਨੇ ਵੀ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ, ਉਹ ਇੱਕ ਸਾਡੀ ਰਣਨੀਤੀ ਸੀਗੀ, ਉਹ ਰਾਜਨੀਤਿਕ ਸਟੰਟ ਸੀ ਇੱਕ। ਅਸਲ ਦੇ ਵਿੱਚ ਆਪਾਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ। ਜਨਮ ਜਨਮ ਦਿਨ ਨੂੰ ਖਾਲਸਾ ਤਾਂ ਰੋਜ਼ ਜੰਮਦਾ, ਉਹਦਾ ਇਕੱਠ ਨਹੀਂ ਹੁੰਦਾ ਸੀਗਾ, ਤਾਂ ਕਰਕੇ ਪਾਰਟੀ ਆ ਜਨਮ ਦਿਨ ਦੀ, ਉਹ ਪਾਰਟੀ ਆਹੀ ਸੀਗੀ। ਤੇ ਬਾਕੀ ਜਿੰਨਿਆਂ ਨੇ ਵੀ ਇਹ ਕਿਹਾ ਵੀ ਵਧਾਈਆਂ ਭਾਈ, ਤੇ ਸਾਰਿਆਂ ਦਾ ਧੰਨਵਾਦ ਕਰਦਾ। ਮੈਂ ਤੁਹਾਡਾ ਹੀ ਬੱਚਾ ਵਾਂ, ਤੁਹਾਡਾ ਹੀ ਭਰਾ ਵਾਂ, ਮੈਨੂੰ ਕਿਸੇ ਨਾਲ ਕੋਈ ਗੁੱਸਾ ਗਿਲਾ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।